Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਲਾਭ ਸਿੰਘ ਜੀ, ਪਿੰਡ ਰਾਜੇਵਾਲ ਰੋਹਣੋ, ਭਗਤ ਪੂਰਨ ਸਿੰਘ ਜੀ ਦੇ ਨਗਰ ਤੋਂ ਜਦੋਂ ਸੇਵਾ ਮਿਲੀ ਸੀ ਸਾਨੂੰ, ਬਾਪੂ ਜੀ ਨੂੰ ਲੈ ਕੇ ਆਏ ਸੀ। ਇਹਨਾਂ ਦੀ ਇੱਕ ਬਾਂਹ ਕੱਟੀ ਹੋਈ ਆ, ਟਰੱਕ ਚਲਾਉਂਦੇ ਸੀ, ਬੈਲੀ ਆ, ਸ਼ੁਰੂ ਤੋਂ ਹੀ ਬੈਲੀਆਂ ਦੇ ਨਾਲ ਹੀ ਰਿਹਾ ਬਾਪੂ, ਸਾਰੀ ਉਮਰ ਬੈਲ ਹੀ ਕਮਾਇਆ। ਹੁਣ ਰਾਜੇਵਾਲ ਪਿੰਡ ਦੇ ਵਿੱਚ ਕੋਈ ਪਿੱਛੇ ਸੰਭਾਲਣ ਵਾਲਾ ਹੈ ਨਹੀਂ ਸੀ, ਬਾਪੂ ਇਕੱਲਾ ਹੀ ਰਹਿੰਦਾ ਸੀ। ਅੱਖ ਤੇ ਏਡੀ ਵੱਡੀ ਇੱਕ ਰਸੌਲੀ ਹੋ ਗਈ ਸੀ, ਲਟਕਦੀ ਸੀ ਉਹ, ਡਾਕਟਰਾਂ ਨੇ ਦੱਸਿਆ ਸੀ ਵੀ Cancer ਆ। ਚਲੋ ਪਿੰਡ ਦੇ ਵੀਰ ਹੁਣਾਂ ਨੇ, ਵੀਰ ਨੇ, ਸਰਪੰਚ ਸਾਹਿਬ ਹੁਣਾਂ ਨੇ, ਬੂਟੇ ਬਾਈ ਹੁਣਾਂ ਨੇ, ਉਹਨਾਂ ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਕੀਤਾ, ਬਾਪੂ ਜੀ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਜਦੋਂ ਸਾਨੂੰ ਨਗਰ ਦਾ ਨਾਮ ਪਤਾ ਲੱਗਿਆ ਸੀ ਬਾਪੂ ਜੀ ਨੂੰ ਇੱਥੇ ਸਾਡੇ ਚੰਗੇ ਭਾਗ ਸਮਝ ਕੇ ਅਸੀਂ ਬਾਪੂ ਜੀ ਦੀ ਸੇਵਾ ਕਰਨੀ ਸ਼ੁਰੂ ਕੀਤੀ। ਬਾਪੂ ਜੀ ਦੀ ਰਸੌਲੀ ਦਾ ਆਪਰੇਸ਼ਨ ਹੋ ਗਿਆ, ਕੱਟੀ ਗਈ। ਡਾਕਟਰਾਂ ਨੇ ਦੱਸਿਆ ਵੀ ਕੀਮੋ ਲੱਗਣਗੀਆਂ। ਚਲੋ ਜਿੰਨੀਆਂ ਕੁ ਦਵਾਈਆਂ ਦੀ ਲੋੜ ਸੀ ਕੀਮੋ ਦਵਾਈਆਂ ਰਾਹੀਂ ਲੱਗੀ। ਹੁਣ ਬਾਪੂ ਦੇ ਮੂੰਹ ਚੋਂ ਇੱਥੋਂ ਸਾਈਡ ਤੋਂ ਇੱਕ ਛੋਟੀ ਜਿਹੀ ਰਸੌਲੀ ਨਿਕਲੀ ਆ। ਹੁਣ ਪਿਛਲੇ 2 ਮਹੀਨਿਆਂ ਦੇ ਵਿੱਚ ਹੀ ਤੁਸੀਂ ਦੇਖੋ ਕਿੱਡੀ ਵੱਡੀ ਬਣ ਗਈ ਆ ਉਹ, ਉਹਦਾ ਸਾਈਜ਼ ਦੇਖੋ ਕਿੱਡਾ ਵੱਡਾ ਹੋ ਗਿਆ। ਹੈਂ, ਹਰ ਰੋਜ਼ ਘੰਟਿਆਂ ਦੇ ਹਿਸਾਬ ਨਾਲ ਵੱਧ ਰਹੀ ਹੈ ਰਸੌਲੀ ਇਹ। ਸਾਰੇ ਟੈਸਟ ਕਰਾ ਲਏ ਆ, ਡਾਕਟਰ ਦੱਸਦੇ ਆ ਵੀ ਇਹ CA ਆ, Cancer ਆ। ਬਾਪੂ ਜੀ ਨੂੰ ਨਹੀਂ ਅਸੀਂ ਦੱਸ ਰਹੇ, ਬਾਪੂ ਜੀ ਨੂੰ ਥੋੜ੍ਹਾ ਉੱਚੀ ਵੀ ਸੁਣਦਾ। ਹੁਣ ਬਾਪੂ ਜੀ ਕਈ ਵਾਰੀ ਕਹਿੰਦੇ ਮੈਨੂੰ ਥੌਲਾ ਪਵਾ ਦਿਓ, ਕੈਨੇਡੂ ਆ ਜਾਂ ਕਿਵੇਂ ਆ। ਪਿੰਡ ਵੀ ਮਿਲਣਾ ਚਾਹੁੰਦੇ ਸੀ, ਪਿੰਡ ਦੇ ਉਹਨਾਂ ਨੂੰ, ਵੀਰੇ ਉਹਨਾਂ ਨੂੰ ਫੋਨ ਕੀਤਾ ਸੀ, ਬੂਟੇ ਬਾਈ ਨੂੰ। ਕੌਣ ਕੌਣ ਆਏ ਸੀ ਪਿੰਡੋਂ? ਇੱਕ ਬੂਟਾ ਬਾਈ ਆਇਆ ਸੀਗਾ।
ਹਾਂ, ਇੱਕ ਆਪਣੇ ਸਰਪੰਚ।
ਹਾਂ।
ਆਹ ਸਦਾਗਰ ਨਾ। ਹਾਂ।
ਸਦਾਗਰ ਬਾਈ।
ਹਾਂ।
ਤੇ
ਇੱਕ ਫੌਜੀ ਸੀ ਆਪਣੇ, ਉਹ ਵੀ ਫੌਜ 'ਚ ਸੀ।
ਹਾਂ, ਉਹ ਲੈ ਗਏ ਸੀ 2 ਦਿਨ ਬਾਪੂ, 3 ਦਿਨ ਰਹਿ ਕੇ ਆਇਆ। ਨਵੇਂ ਪਿੰਡੀਆਂ ਨਾਲ ਬਾਪੂ ਦੀ ਬਾਹਲੀ ਆੜੀ ਸੀ, ਵੈਲੀ ਸੀ ਉਹ, ਬਾਪੂ ਵੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ, ਉੱਥੇ ਵੀ ਮਿਲ ਗਿਲ ਆਇਆ। ਹੁਣ ਬਾਪੂ ਜੀ ਦੀ ਸਮੱਸਿਆ ਵਾ ਜਿਹੜੀ ਦਿਨੋਂ ਦਿਨ ਵੱਧਦੀ ਜਾਂਦੀ ਆ। ਡਾਕਟਰ ਦੱਸਦੇ ਆ ਵੀ ਇਹ ਜਿਹੜਾ ਫੇਸ ਆ ਇਹ ਕੱਟਿਆ ਵੀ ਨਹੀਂ ਜਾ ਸਕਦਾ ਕਿਉਂਕਿ ਅੰਦਰ ਸਾਰੇ ਫੈਲ ਚੁੱਕਿਆ ਵਾ, ਤੇ ਕੀਮੋਥੈਰੇਪੀਆਂ ਵੀ ਬਾਪੂ ਦਾ ਸਰੀਰ ਝੱਲ ਨਹੀਂ ਪਾਊਗਾ। ਬਸ ਅਰਦਾਸ ਕਰਿਓ, ਇੱਕ ਤਾਂ ਬਾਪੂ ਦੀ ਤਕਲੀਫ ਆ ਜਿਹੜੀ ਉਹ ਘਟੇ ਕਿਸੇ ਤਰੀਕੇ। ਇੱਕ ਜਿਹੜੇ ਇਹਨਾਂ ਦੇ ਕੋਈ ਸੰਗੀ ਸਾਥੀ ਨੇ, ਦੋਸਤ ਮਿੱਤਰ ਨੇ, ਪੁਰਾਣੇ ਰਿਸ਼ਤੇਦਾਰ ਆ ਕੋਈ, ਬਾਈ ਬਣ ਕੇ ਮਿਲ ਜਾਓ ਆ ਕੇ ਬਾਪੂ ਨੂੰ ਯਾਰ। ਬਾਪੂ ਸੁਪਨਿਆਂ ਦੇ ਘਰ 'ਚ ਵੈਸੇ ਤਾਂ ਬਾਪੂ ਦੇ ਇੱਥੇ ਬਹੁਤ ਰਿਸ਼ਤੇਦਾਰ ਨੇ, ਬਾਪੂ ਦੇ ਭਰਾ ਵੀ ਆ, ਬਾਪੂ ਦੇ ਅਸੀਂ ਪੁੱਤ ਵੀ ਆ, ਸਾਰੇ ਇੱਥੇ ਖੜ੍ਹੇ। ਤੇ ਬਾਪੂ ਹੁਣਾਂ ਨਾਲ ਬੈਠ ਕੇ ਬਾਪੂ ਗੱਲਾਂ ਮਾਰਦੇ ਰਹਿੰਦੇ ਨੇ, ਖੁਸ਼ ਰਹਿੰਦੇ ਨੇ ਆਪਦੀਆਂ ਪੁਰਾਣੀਆਂ ਸਾਂਝਾਂ। ਪਰ ਆਪਣਾ ਜਿਹੜਾ ਉਹ ਆਪਣਾ ਹੀ ਹੁੰਦਾ। ਜ਼ਰੂਰ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਬਾਪੂ ਜੀ ਨੂੰ ਕੋਈ ਮਿਲਣਾ ਚਾਹੁੰਦਾ ਤਾਂ ਹੋ ਕੇ ਜਾਵੇ, ਮਿਲ ਕੇ ਜਾਓ ਆ ਕੇ। Waheguru ਜੀ ਕਾ ਖਾਲਸਾ, waheguru ਜੀ। ਤੇ ਅਰਦਾਸ ਕਰਿਓ ਬਾਪੂ
ਕੱਲ੍ਹ ਨੂੰ ਇੱਕ ਹੱਥ ਵਾਲੇ ਵਾਲਾ ਆਊ।
ਲਾਭ ਸਿੰਘ ਜੀ ਦੀ ਚੜ੍ਹਦੀ ਕਲਾ ਵਾਸਤੇ। ਕੌਣ ਆਊ ਹੱਥ ਵਾਲੇ ਵਾਲਾ? ਕਿੱਥੋਂ?
ਇੱਥੋਂ ਆਉਣਾ, ਆਪਣੇ ਪਿੰਡ ਤੋਂ ਹੀ। ਅੱਛਾ। ਉਹਨੇ ਆ ਕੇ ਫਿਰ ਲੈ ਕੇ ਜਾਊ ਮੈਨੂੰ ਇੱਥੋਂ।
ਅੱਛਾ।
ਮਾਂ ਉਹ ਦਵਾਈ ਦਾ ਨਾਂ ਲੈ ਦਿਓ।
ਠੀਕ ਆ।
ਬਾਈ ਉਹਨਾਂ ਦਾ ਨਾਂ ਲੈ ਦਿਓ।
ਮੈਂ ਤਾਂ ਬਾਪੂ ਕਹਿੰਦਾ ਥੋਲਾ ਪਾਉਣਾ, ਥੋਲਾ ਅਸੀਂ ਚਲੋ ਮਨਾ ਨਹੀਂ ਕਰਦੇ।
ਜਦੇ ਮੈਨੂੰ ਮੋੜ ਲਿਓ।
ਥੋਲਾ ਇੱਥੇ ਕੀ ਕਰੂ?
ਠੀਕ ਆ ਜੀ। ਇੱਥੇ ਆਪਣੇ ਸਬਜ਼ੀ ਸੁਬਜ਼ੀ ਕੱਟਦਾ।
ਕੋਈ ਗੱਲ ਨਹੀਂ। ਠੀਕ ਹੈ। ਅੱਛਾ, ਜਿੰਦਰ ਦਾ ਬਾਪੂ।
ਚੰਗਾ ਜੀ।
ਚੰਗਾ ਬਾਪੂ, ਵਾਹਿ ਖਾਲਸਾ।